ਕਿੱਥੇ ਜਾਣ, ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ। ਇਸੇ ਕਰਕੇ ਪੰਜਾਬ 'ਚ ਲੋਕੀ ਧੀ ਜੰਮਣੋਂ ਡਰਦੇ। ਜੇ ਤੁਸੀਂ ਆਪਣੀਆਂ ਭੈਣਾਂ ਦਾ ਸਤਿਕਾਰ ਕਰਦੇ ਹੋ ਤਾਂ ਬਾਹਰ ਵੀ ਕਰ ਲਓ। ਐਡੀ ਕਿਹੜੀ ਗੱਲ ਹੋ ਗਈ ਹੈ ਕਿ ਵਿਆਹ ਕਰ ਲਓ, ਨਹੀਂ ਰਹਿ ਸਕਦੇ ਤੁਸੀਂ।
ਅਚਾਨਕ ਹੀ ਪਿੱਛੋਂ ਆ ਰਿਹਾ ਸੀਗਾ ਤੇ ਉਹ ਕਿਤੇ ਰੋਕ ਕੇ ਇਹ ਤਿੰਨੇ ਉਹਨੂੰ ਪੈ ਰਹੇ ਸੀ ਇਕੱਲੇ ਨੂੰ।
ਤਾਂ ਸਮਾਜ ਦੇ ਵਿੱਚ ਧੀਆਂ ਅਕਸਰ ਆਪਣੇ ਪਿਤਾ ਦੇ ਨਾਲ ਸੁਰੱਖਿਅਤ ਮਹਿਸੂਸ ਕਰਦੀਆਂ ਨੇ, ਪਰ ਇੱਥੇ ਕੁਝ ਅਜਿਹੀ ਖਬਰ ਸਾਹਮਣੇ ਆਈ ਹੈ ਜਦੋਂ ਇੱਕ ਲੜਕੀ ਆਪਣੇ ਪਿਤਾ ਦੇ ਨਾਲ ਜਾ ਰਹੀ ਹੁੰਦੀ ਹੈ ਤੇ ਬਾਈਕ ਤੇ ਸਵਾਰ ਤਿੰਨ ਨੌਜਵਾਨ ਉਸ ਦੇ ਨਾਲ ਛੇੜਛਾੜ ਕਰਨ ਲੱਗ ਜਾਂਦੇ ਨੇ। ਤਾਂ ਦੱਸਦੀ ਹੈ ਕਿ ਜਦੋਂ ਪਿਤਾ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ ਤਾਂ ਤਿੰਨੇ ਨੌਜਵਾਨ ਨੇ ਜਿਹੜੇ ਪਿਤਾ ਦੇ ਉੱਤੇ ਹਮਲਾ ਕਰ ਦਿੰਦੇ ਨੇ, ਉਸ ਦੇ ਨਾਲ ਕੁੱਟਮਾਰ ਕਰਦੇ ਨੇ। ਤਾਂ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ ਜਿਹੜੀਆਂ ਜਲੰਧਰ ਸ਼ਹਿਰ ਤੋਂ ਸਾਹਮਣੇ ਆਈਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਨੌਜਵਾਨ ਮੌਜੂਦ ਨੇ ਔਰ ਇਹੀ ਤਿੰਨ ਨੌਜਵਾਨ ਨੇ ਜੋ ਲੜਕੀ ਦੇ ਨਾਲ ਪਹਿਲਾਂ ਤਾਂ ਛੇੜਛਾੜ ਕਰਦੇ ਨੇ ਔਰ ਜਦੋਂ ਪਿਤਾ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਜਾਂਦਾ ਹੈ ਤਾਂ ਪਿਤਾ ਦੇ ਨਾਲ ਹੀ ਕੁੱਟਮਾਰ ਕਰਦੇ ਨੇ। ਆਓ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਕਿੱਥੇ ਜਾਣ, ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ। ਇਸੇ ਕਰਕੇ ਪੰਜਾਬ 'ਚ ਲੋਕੀ ਧੀ ਜੰਮਣੋਂ ਡਰਦੇ ਨੇ। ਜੇ ਤੁਸੀਂ ਆਪਣੀਆਂ ਭੈਣਾਂ ਦਾ ਸਤਿਕਾਰ ਕਰਦੇ ਹੋ ਤਾਂ ਬਾਹਰ ਵੀ ਕਰ ਲਓ। ਐਡੀ ਕਿਹੜੀ ਗੱਲ ਹੋ ਗਈ ਹੈ ਕਿ ਵਿਆਹ ਕਰ ਲਓ, ਨਹੀਂ ਰਹਿ ਸਕਦੇ ਤੁਸੀਂ। ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਦਖਲਅੰਦਾਜ਼ੀ ਕਿਉਂ ਦੇ ਰਹੇ ਹੋ?
ਨਹੀਂ ਭਾਈ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਕਰਦਾ।
ਆਪਣਾ ਆਧਾਰ ਕਾਰਡ ਹੈਗਾ ਜੇਬ 'ਚ ਤੇ ਮੈਨੂੰ ਆਧਾਰ ਕਾਰਡ ਦੀ ਫੋਟੋ ਕਾਪੀ ਦਿਓ, ਫਿਰ ਤੁਹਾਨੂੰ ਮੈਂ ਮਾਫੀ ਦੇ ਕੇ ਛੱਡਾਂਗਾ, ਇਦਾਂ ਨਹੀਂ ਛੱਡਾਂਗਾ।
ਮੈਂ ਆਪਣਾ ਦੇ ਦਾਂ ਇਕੱਲੇ ਦਾ?
ਇਹਨਾਂ ਦਾ ਵੀ ਦਿਓ।
ਇਹਨਾਂ ਦਾ ਹੈ ਨਹੀਂ, ਇਹਨਾਂ ਦਾ ਹੈ ਨਹੀਂ ਭਾਈ।
ਕੋਈ ਗੱਲ ਨਹੀਂ, ਦਿਓ।
ਅਚਾਨਕ ਹੀ ਪਿੱਛੋਂ ਆ ਰਿਹਾ ਸੀਗਾ ਤੇ ਉਹ ਕਿਤੇ ਰੋਕ ਕੇ ਇਹ ਤਿੰਨੇ ਉਹਨੂੰ ਪੈ ਰਹੇ ਸੀ ਇਕੱਲੇ ਨੂੰ। ਇਕੱਲੇ ਨੂੰ ਦੇਖ ਕੇ ਮੈਂ ਅਚਾਨਕ ਦੇਖ ਕੇ, ਮੈਂ ਰਸ਼ ਦੇਖ ਕੇ ਰੁਕ ਗਿਆ। ਮੈਂ ਕਿਹਾ ਪਤਾ ਨਹੀਂ ਕੀ ਹੋਇਆ। ਦੇਖਿਆ ਤੇ ਮੇਰਾ ਭਰਾ ਹੀ, ਤਿੰਨੇ ਪੈ ਰਹੇ ਤੇ ਮੈਂ ਤਿੰਨਾਂ ਨੂੰ ਵੀ ਨੱਪ ਲਿਆ ਭਾਈ, ਐਨੀ ਪਾਵਰ ਹੈਗੀ ਆਪਣੇ, ਤਿੰਨਾਂ ਨੂੰ ਨੱਪ ਲਿਆ। ਤੇ ਬਾਅਦ ਚ ਕਹਿੰਦੇ ਨਹੀਂ ਅਸੀਂ ਨਹੀਂ ਛੇੜੀ, ਅਸੀਂ ਨਹੀਂ ਛੇੜੀ। ਮੈਂ ਕਿਹਾ ਉਹਨਾਂ ਨੂੰ ਕਿਉਂ ਕੁੱਟਦੇ ਪਏ ਸੀ ਇਕੱਲੇ ਨੂੰ? ਇਕੱਲੇ ਨੂੰ ਫੜ ਕੇ ਹੈਲਮਟ ਉਹਦੇ ਸਿਰ ਤੇ ਮਾਰਦੇ ਪਏ ਸੀ ਭਾਈ।
ਭਾਈ, ਕੈਮਰੇ ਲੱਗੇ ਆ, ਚੈੱਕ ਕਰਾ ਲਓ।
ਨਾਲੋਂ ਚੈੱਕ ਕਹਿੰਦੇ ਹੈਲਮਟ।
ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਹੈ? ਇਹਨਾਂ ਨੂੰ ਮਾਫੀ ਮੰਗਾ ਕੇ ਛੱਡੋਗੇ ਜਾਂ
ਉਹ ਹੁਣ ਮੈਂ ਉੱਥੇ ਹੀ ਪਤਾ ਲੱਗੇਗਾ ਕੀ ਕਹਿ ਕਰਦੇ।
ਕਿੱਥੇ ਜਾਣ, ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ। ਇਸੇ ਕਰਕੇ ਪੰਜਾਬ 'ਚ ਲੋਕੀ ਧੀ ਜੰਮਣੋਂ ਡਰਦੇ। ਜੇ ਤੁਸੀਂ ਆਪਣੀਆਂ ਭੈਣਾਂ ਦਾ ਸਤਿਕਾਰ ਕਰਦੇ ਹੋ ਤਾਂ ਬਾਹਰ ਵੀ ਕਰ ਲਓ। ਐਡੀ ਕਿਹੜੀ ਗੱਲ ਹੋ ਗਈ ਹੈ ਕਿ ਵਿਆਹ ਕਰ ਲਓ, ਨਹੀਂ ਰਹਿ ਸਕਦੇ ਤੁਸੀਂ।
ਅਚਾਨਕ ਹੀ ਪਿੱਛੋਂ ਆ ਰਿਹਾ ਸੀਗਾ ਤੇ ਉਹ ਕਿਤੇ ਰੋਕ ਕੇ ਇਹ ਤਿੰਨੇ ਉਹਨੂੰ ਪੈ ਰਹੇ ਸੀ ਇਕੱਲੇ ਨੂੰ।
ਤਾਂ ਸਮਾਜ ਦੇ ਵਿੱਚ ਧੀਆਂ ਅਕਸਰ ਆਪਣੇ ਪਿਤਾ ਦੇ ਨਾਲ ਸੁਰੱਖਿਅਤ ਮਹਿਸੂਸ ਕਰਦੀਆਂ ਨੇ, ਪਰ ਇੱਥੇ ਕੁਝ ਅਜਿਹੀ ਖਬਰ ਸਾਹਮਣੇ ਆਈ ਹੈ ਜਦੋਂ ਇੱਕ ਲੜਕੀ ਆਪਣੇ ਪਿਤਾ ਦੇ ਨਾਲ ਜਾ ਰਹੀ ਹੁੰਦੀ ਹੈ ਤੇ ਬਾਈਕ ਤੇ ਸਵਾਰ ਤਿੰਨ ਨੌਜਵਾਨ ਉਸ ਦੇ ਨਾਲ ਛੇੜਛਾੜ ਕਰਨ ਲੱਗ ਜਾਂਦੇ ਨੇ। ਤਾਂ ਦੱਸਦੀ ਹੈ ਕਿ ਜਦੋਂ ਪਿਤਾ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ ਤਾਂ ਤਿੰਨੇ ਨੌਜਵਾਨ ਨੇ ਜਿਹੜੇ ਪਿਤਾ ਦੇ ਉੱਤੇ ਹਮਲਾ ਕਰ ਦਿੰਦੇ ਨੇ, ਉਸ ਦੇ ਨਾਲ ਕੁੱਟਮਾਰ ਕਰਦੇ ਨੇ। ਤਾਂ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ ਜਿਹੜੀਆਂ ਜਲੰਧਰ ਸ਼ਹਿਰ ਤੋਂ ਸਾਹਮਣੇ ਆਈਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਨੌਜਵਾਨ ਮੌਜੂਦ ਨੇ ਔਰ ਇਹੀ ਤਿੰਨ ਨੌਜਵਾਨ ਨੇ ਜੋ ਲੜਕੀ ਦੇ ਨਾਲ ਪਹਿਲਾਂ ਤਾਂ ਛੇੜਛਾੜ ਕਰਦੇ ਨੇ ਔਰ ਜਦੋਂ ਪਿਤਾ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਜਾਂਦਾ ਹੈ ਤਾਂ ਪਿਤਾ ਦੇ ਨਾਲ ਹੀ ਕੁੱਟਮਾਰ ਕਰਦੇ ਨੇ। ਆਓ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਕਿੱਥੇ ਜਾਣ? ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ। ਇਸੇ ਕਰਕੇ ਪੰਜਾਬ 'ਚ ਲੋਕੀ ਧੀ ਜੰਮਣੋਂ ਡਰਦੇ ਨੇ। ਜੇ ਤੁਸੀਂ ਆਪਣੀਆਂ ਭੈਣਾਂ ਦਾ ਸਤਿਕਾਰ ਕਰਦੇ ਹੋ ਤਾਂ ਬਾਹਰ ਵੀ ਕਰ ਲਓ। ਐਡੀ ਕਿਹੜੀ ਗੱਲ ਹੋ ਗਈ ਹੈ ਕਿ ਵਿਆਹ ਕਰ ਲਓ, ਨਹੀਂ ਰਹਿ ਸਕਦੇ ਤੁਸੀਂ। ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਦਖਲਅੰਦਾਜ਼ੀ ਕਿਉਂ ਦੇ ਰਹੇ ਹੋ?
ਨਹੀਂ ਭਾਈ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਕਰਦਾ।
ਆਪਣਾ ਆਧਾਰ ਕਾਰਡ ਹੈਗਾ ਜੇਬ 'ਚ ਤੇ ਮੈਨੂੰ ਆਧਾਰ ਕਾਰਡ ਦੀ ਫੋਟੋ ਕਾਪੀ ਦਿਓ, ਫਿਰ ਤੁਹਾਨੂੰ ਮੈਂ ਮਾਫੀ ਦੇ ਕੇ ਛੱਡਾਂਗਾ, ਇਦਾਂ ਨਹੀਂ ਛੱਡਾਂਗਾ।
ਮੈਂ ਆਪਣਾ ਦੇ ਦਾ ਕੱਲੇ ਦਾ।
ਇਹਨਾਂ ਦਾ ਵੀ ਦਿਓ।
ਇਹਨਾਂ ਦਾ ਹੈ ਨਹੀਂ, ਇਹਨਾਂ ਦਾ ਹੈ ਨਹੀਂ ਭਾਈ।
ਕੋਈ ਗੱਲ ਨਹੀਂ, ਦਿਓ।
ਅਚਾਨਕ ਹੀ ਪਿੱਛੋਂ ਆ ਰਿਹਾ ਸੀਗਾ ਤੇ ਉਹ ਕਿਤੇ ਰੋਕ ਕੇ ਇਹ ਤਿੰਨੇ ਉਹਨੂੰ ਪੈ ਰਹੇ ਸੀ ਇਕੱਲੇ ਨੂੰ। ਇਕੱਲੇ ਨੂੰ ਦੇਖ ਕੇ ਮੈਂ ਅਚਾਨਕ ਦੇਖ ਕੇ, ਮੈਂ ਰਸ਼ ਦੇਖ ਕੇ ਰੁਕ ਗਿਆ। ਮੈਂ ਕਿਹਾ ਪਤਾ ਨਹੀਂ ਕੀ ਹੋਇਆ। ਦੇਖਿਆ ਤੇ ਮੇਰਾ ਭਰਾ ਹੀ, ਤਿੰਨੇ ਪੈ ਰਹੇ ਤੇ ਮੈਂ ਤਿੰਨਾਂ ਨੂੰ ਵੀ ਨੱਪ ਲਿਆ ਭਾਈ। ਐਨੀ ਪਾਵਰ ਹੈਗੀ ਆਪਣੇ, ਤਿੰਨਾਂ ਨੂੰ ਨੱਪ ਲਿਆ। ਤੇ ਬਾਅਦ ਚ ਕਹਿੰਦੇ ਨਹੀਂ ਅਸੀਂ ਨਹੀਂ ਛੇੜੀ, ਅਸੀਂ ਨਹੀਂ ਛੇੜੀ। ਮੈਂ ਕਿਹਾ ਉਹਨਾਂ ਨੂੰ ਕਿਉਂ ਕੁੱਟਦੇ ਪਏ ਸੀ ਇਕੱਲੇ ਨੂੰ? ਇਕੱਲੇ ਨੂੰ ਫੜ ਕੇ ਹੈਲਮਟ ਉਹਦੇ ਸਿਰ ਤੇ ਮਾਰਦੇ ਪਏ ਸੀ ਭਾਈ।
ਭਾਈ, ਕੈਮਰੇ ਲੱਗੇ ਆ, ਚੈੱਕ ਕਰਾ ਲਓ।
ਨਾਲੋਂ ਚੈੱਕ ਕਹਿੰਦੇ ਹੈਲਮਟ।
ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਹੈ? ਇਹਨਾਂ ਨੂੰ ਮਾਫੀ ਮੰਗਾ ਕੇ ਛੱਡੋਗੇ ਜਾਂ
ਉਹ ਹੁਣ ਮੈਂ ਉੱਥੇ ਹੀ ਪਤਾ ਲੱਗੇਗਾ ਕੀ ਕਹਿ ਕਰਦੇ।